ਹਰ ਮੇਰਾ ਨਾਮ ਗੋਰਪਾਲ ਸਿੰਘ ਮੈਂ ਪਿੰਡ ਛੀਨਿਆਪੀਰ ਦਾ ਸਰਪੰਚਾਂ ਇਹ ਮਸਲਾ ਸਰ ਕੋਈ ਨਹੀਂ ਹੈਗਾ ਮਸਲਾ ਪਰਿਵਾਰ ਨੇ ਬਣਾਇਆ ਹੋਇਆ ਸਾਨੂੰ ਨਾ ਗਵਰਨਮੈਂਟ ਲੋਕ 10 ਲੱਖ ਦੀ ਗ੍ਰਾਂਟ ਇਸ਼ੂ ਹੋਈ ਆ ਉਹ ਗ੍ਰਾਂਟ ਜਿਹੜੀ ਸਾਡੇ ਕਾਰਗਲ ਸੀਰ ਸੂਬੇ ਦਾ ਨਿੰਮਲ ਸਿੰਘ ਦੇ 게ਟ ਵਾਸਤੇ ਆ ਤੇ 게ਟ ਸੰਬੰਧੀ ਗ੍ਰਾਂਟ ਮਿਲੀ ਆ ਤੇ ਗ੍ਰਾਂਟ ਦਾ ਜਿਹੜਾ ਸਾਨੂੰ ਸਰਕਾਰੀ ਪ੍ਰਸ਼ਾਸਨ ਉਹ ਕਮਾਲੋ ਡੀਸੀ ਸਾਹਿਬ ਵੱਲੋਂ ਆ ਡੀਸੀ ਸਾਹਿਬ ਨੇ ਹਸਾਇਨ ਕੀਤੇ ਏ ਡੀਸੀ ਸਾਹਿਬ ਨੇ ਮਨਜ਼ੂਰੀ ਦਿੱਤੀ ਆ ਤੇ ਉਹ ਕਹਿੰਦੇ ਪੰਚਾਇਤ ਜਿੱਥੇ ਚਾਹੇਗੀ ਉਹਦਾ ਕੰਮ ਕਰਾਏਗੀ ਅਸੀਂ ਮਹਿਕ ਮੈਂ ਸਰਕਾਰੀ ਹੁਕਮਾਂ ਦੇ ਪਾਲਣਾ ਕਰਦੇ ਅਸੀਂ ਕੰਮ ਸ਼ੁਰੂ ਕੀਤਾ ਤੇ ਜਿਹੜਾ ਸ਼ਹੀਦ ਦਾ ਪਰਿਵਾਰ ਆ ਉਹ ਕਹਿੰਦੇ ਕਿ ਸਾਨੂੰ ਬਿਨਾਂ ਪੁੱਛੇ ਕੰਮ ਸ਼ੁਰੂ ਕੀਤਾ ਪੰਚਾਇਤ ਨੇ ਇਸ ਤੋਂ ਇਲਾਵਾ ਕੀ ਅਸੀਂ ਮੈਂ ਆਪਣੇ ਮੌਜੂਦਾ ਦੋ ਮੈਂਬਰ ਹਰਦੇਵ ਸਿੰਘ ਤੇ ਨਾਲ ਆਪਣਾ ਲਖਵਿੰਦਰ ਕੁਮਾਰ ਜਿਹੜਾ ਐਸ்சி ਮੈਂਬਰ ਆ ਇਹਨਾਂ ਨੂੰ ਭੇਜਿਆ ਹੀ ਪਰਿਵਾਰ ਕੋਲ ਉਹਨਾਂ ਦੀ ਧਰਮ ਪਤਨੀ ਨਿਰਮਲ ਸਿੰਘ ਜੀ ਜਾਂ ਮਨਜੀਤ ਕੌਰ ਜੀ ਮਾਤਾ ਜੀ ਆਡੇ ਸਤਿਕਾਰਯੋਗ ਨੇ ਉਹਨਾਂ ਨੂੰ ਇਹੀ ਕਿਹਾ ਕਿ ਜਿਹੜਾ ਅਸੀਂ ਉਤ ਘਟਨ ਕਰਦੇ ਪਿਆ ਕਿ ਤੁਸੀਂ ਉੱਥੇ ਪਹੁੰਚੋ ਔਰ ਬਿਨਾ ਗੱਲ ਤੋਂ ਨਾ ਮੈਂਬਰਾਂ ਦੀ ਵੀ ਗੱਲ ਪਈ ਉਹਨਾਂ ਮੇਰੇ ਨਾਲ 4 ਮਿੰਟ ਕੁਝ ਸੈਕਿੰਡ ਗੱਲ ਕੀਤੀ ਫੋਨ ਤੇ ਉਹਨਾਂ ਮੇਰੇ ਨਾਲ ਬੜੀ ਗਲਤ ਲੈਂਗੁਏਜ ਵਿੱਚ ਗੱਲ ਕੀਤੀ ਗਾਲਾਂ ਵੀ ਕੱਡੀਆਂ ਨੇ ਅਸੀਂ ਉਹਨਾਂ ਨੂੰ ਫਿਰ ਵੀ ਕੁਝ ਨਹੀਂ ਕਿਹਾ ਅਸੀਂ ਕਿਹਾ ਕਿ ਤੁਹਾਡੇ ਅਸੀਂ ਵੇਟ ਕਰਦੇ 11:30 ਵਜੇ ਤੱਕ ਆਓ ਤੁਹਾਡੇ ਕੋਈ ਅਸੀਂ ਦੁਗਾਟਨ ਕਰਾਵਾਂਗੇ ਇਹ ਤੋਂ ਇਲਾਵਾ ਉਹ ਨਹੀਂ ਆਏ ਫਿਰ ਨਾ ਅਸੀਂ ਗੇਟ ਦਾ ਕੰਮ ਸ਼ੁਰੂ ਕੀਤਾ ਤੇ ਵੀਡੀਓ ਸਾਹਿਬ ਕੋ ਉਹਨਾਂ ਨੇ ਜਾ ਕੇ ਨਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਵੀਡੀਓ ਸਾਹਿਬ ਤੇ ਕਹਿੰਦੇ ਅਸੀਂ ਇੱਕ ਦਿਨ ਵਾਸਤੇ ਕੰਮ ਬੰਦ ਕਰਤਾ ਬੰਦ ਕਰਨ ਤੋਂ ਬਾਅਦ ਜਦੋਂ ਵੀਡੀਓ ਸਾਹਿਬ ਨੇ ਇਹ ਮੌਕਾ ਵੇਖਣਾ ਹੀ ਉਹਨਾਂ ਨੂੰ ਟਾਈਮ ਦਿੱਤਾ ਮੈਨੂੰ ਨਹੀਂ ਪਤਾ ਕਿਹੜਾ ਜਥੇਬੰਦੀ ਦਾ ਪ੍ਰਧਾਨ ਸੀ ਉਹ ਆਏ ਵੀਡੀਓ ਸਾਹਿਬ ਮੌਕੇ ਦੇ ਹਾਜ਼ਰੀ ਸਾਰਾ ਨਗਰ ਪੰਚਾਇਤ ਆਡੀ ਉੱਥੇ ਹੀ ਆਂਦਿਆ ਜਿਹੜੇ ਉਹ ਕਿਸਾਨ ਜਥੇਬੰਦੀ ਇਹ ਮੇਰੇ ਸਾਹਮਣੇ ਐਕਸ ਮੈਂ ਨਹੀਂ ਕੋਈ ਵੀ ਐ ਮੈਂ ਨਾ ਨਹੀਂ ਜਾਣਦਾ ਉਹਨਾਂ ਦਾ ਆਂਦਿਆ ਪੂਰੇ ਪਿੰਡ ਨੂੰ ਗਾਲਾਂ ਕੱਢਣ ਲੱਗ ਪਏ ਖਾਸ ਕਰਕੇ ਉਹਨੇ ਮੈਨੂੰ ਸਰਪੰਚ ਨੂੰ ਗਾਲ ਕੱਢੀ ਜਦੋਂ ਮੈਨੂੰ ਗਾਲਾਂ ਕੱਢੀਆਂ ਸਾਡੀ ਪਛਾਣ ਨੂੰ ਗਾਲਾਂ ਕੱਢੀਆਂ ਤੇ ਪਬਲਿਕਾ ਦੀ ਜਿੱਦਾਂ ਇੱਦਾਂ ਇਕੱਠੀ ਹੋ ਕੇ ਭੜਕ ਗਈ ਕਿ ਤੂੰ ਕੋਨੂੰ ਨਾ ਗਾਲਾਂ ਕੱਢਣ ਵਾਲਾ ਕਹਿੰਦਾ ਹੀ ਕਿ ਮੇਨ ਰੋਡ ਤੇ ਗੇਟ ਬੰਨਣਾ ਚਾਹੀਦਾ ਮੇਨ ਰੋਡ ਤੇ ਗੇਟ ਬੰਨਦਾ ਉਹਦਾ ਇਹ ਕਾਰਨ ਹੈ ਕਿ ਇੱਕ ਤੇ ਟ੍ਰੈਫਿਕ ਦੂਜੇ ਨੰਬਰ ਤੇ ਮੇਨ ਰੋਡ ਦੇ ਉੱਤੇ ਤਾਰਾ ਚੱਲਦੀਆਂ ਪਈਆਂ ਨੇ ਜਿਹੜੀਆਂ 24 ਘੰਟੇ ਦੇ ਦੂਜੀਆਂ ਤਾਰਾ ਨੇ ਇਹਦੇ ਕਰਕੇ ਗੇਟ ਉੱਤੇ ਨਹੀਂ ਬਣ ਸਕਦਾ ਉਹ ਸ਼ੀਤ ਸਾਡੇ ਪੂਰੇ ਦੇਸ਼ ਵਾਸਤੇ ਆ ਇਹ ਨਹੀਂ ਚਾਹੁੰਦੇ ਕਿ ਉਹ ਵੀਰ ਚੱਕਰ ਵਾਪਸ ਕਰਨਾ ਫੇਰ ਵੀ ਅਸੀਂ ਉਹਨਾਂ ਦਾ ਸਨਮਾਨ ਕਰਨੇ ਆ ਜਿਹੜਾ ਕੰਮ ਚੱਲਦਾ ਪਿਆ ਉਹਨਾਂ ਨੂੰ ਗਾਂਹ ਹੋ ਗਏ ਇੱਥੇ ਆ ਕੇ ਸਾਡੇ ਨਾਲ ਖੜਨਾ ਚਾਹੀਦਾ ਵਾ ਕਿਉਂਕਿ ਉਹਨਾਂ ਦੀ ਮੇਨ ਗੱਲ ਹੈ ਜਿੱਦਾਂ ਅਸੀਂ ਗੇਟ ਸ਼ੁਰੂ ਕਰਦੇ ਪਏ ਹਾਂ ਇੱਧਰ ਉਹਨਾਂ ਦੀ ਸਮਾਦ ਆ ਸਾਰਿਆਂ ਨੂੰ ਪੁੱਛ ਕੇ ਵੇਖੋ ਸੰਸਕਾਰ ਉੱਥੇ ਹੋਇਆ ਉਹਨਾਂ ਦਾ ਵੀਰ ਚੱਕਰ ਵਾਪ ਇੱਕ ਮਿੰਟ ਵੀਰ ਚੱਕਰ ਵਾਪਸ ਕਰਨਾ ਅਹੀਂ ਉਹਨਾਂ ਵਾਸਤੇ ਨਹੀਂ ਬੋਲ ਸਕਦੇ ਫੇਰ ਵੀ ਅਹੀਂ ਇੰਨੀ ਗੱਲ ਕਹਨੇ ਆ ਕਿ ਅਸੀਂ ਗਲਤ ਕੰਮ ਨਹੀਂ ਕਰਦੇ ਪਏ ਜਦੋਂ ਨਗਰ ਪੂਰਾ ਨਾਲ ਹੈ ਪੰਚਾਇਤ ਪੂਰੀ ਨਾਲ ਹੈ ਤੇ ਫੇਰ ਉਹਨਾਂ ਨੂੰ ਕੰਮ ਦੇ ਵਿੱਚ ਨਾਲ ਹੋ ਕੇ ਕਰਵਾਉਣਾ ਚਾਹੀਦਾ ਜਿੱਥੇ ਅਸੀਂ ਗਲਤੀ ਕਰਨੇ ਜੇ ਉਹਨਾਂ ਦੇ ਕੈਂ ਤੋਂ ਬਾਹਰ ਜਾਣੇ ਫੇਰ ਆਨੂ ਕੈ ਮੈਂ ਮਨਜੀਤ ਕੌਰ ਸੂਬੇਦਾਰ ਨਿਰਮਲ ਸਿੰਘ ਸ਼ਹੀਦ ਦੀ ਪਤਨੀ ਕਹੋ ਸ਼ਹੀਦ ਵੀ ਸੀ ਤੇ 1999 ਦੇ ਵਿੱਚ ਸ਼ਹੀਦ ਹੋਏ ਨੇ ਉਸ ਤੋਂ ਲੈ ਕੇ ਮਤਲਬ ਕਿ ਅਸੀਂ ਕਾਫੀ ਟਾਈਮ ਗੇਟ ਦੇ ਬਾਰੇ ਕਹਿੰਦੇ ਰਿਹਾ ਤੇ ਉਹ ਮਤਲਬ 25 ਸਾਲ ਬਾਅਦ ਜਾ ਕੇ ਸਾਡਾ ਜਿਹੜਾ ਉਹ ਗੇਟ ਐ ਡੀਸੀ ਸਾਹਿਬ ਤੋਂ ਗਏ ਡੀਸੀ ਸਾਹਿਬ ਨੇ ਮਤਲਬ ਕਿ ਉਹ ਮਨਜ਼ੂਰ ਕੀਤਾ ਵੀ ਠੀਕ ਹੈ ਤੁਹਾਨੂੰ ਜਿਹੜਾ ਗੇਟ ਹੈ ਤੁਹਾਡਾ ਬਣੇਗਾ ਤੇ ਮਤਲਬ ਸਰਕਾਰ ਨੇ ਸਾਨੂੰ 10 10 ਲੱਖ ਰੁਪਏ ਆ ਜਿਹੜਾ ਉਹ ਮਤਲਬ ਕਿ ਮਨਜ਼ੂਰ ਕੀਤਾ ਉਸ ਟਾਈਮ ਤੇ ਮਤਲਬ ਕਿ ਮੰਨ ਗਏ ਵੀ ਹਾਂ ਜਿਹੜਾ ਗੇਟ ਹੈ ਉਹ ਰੋਡ ਤੇ ਬਣੇਗਾ ਤੇ ਇਹ ਨਵਾਂ ਉਸ ਤੋਂ ਬਾਅਦ ਚੋਣ ਜਾਬਤਾ ਤੋਂ ਬਾਅਦ ਇਹ ਸਰਪੰਚ ਜਿਹੜੇ ਨਵਾਂ ਬਣਿਆ ਇਹਨਾਂ ਨੂੰ ਕਿਹਾ ਕਿ ਜਿਹੜਾ ਗੇਟ ਹੈ ਉਹ ਰੋਡ ਤੇ ਬਣਨਾ ਚਾਹੀਦਾ ਤੇ ਇਹਨਾਂ ਨੇ ਸਾਡੀ ਮਤਲਬ ਹੈ ਕਿ ਨਹੀਂ ਮੰਨੀ ਹੈਗੀ ਇਹਨਾਂ ਨੇ ਜਾ ਕੇ ਡੀਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਤੇ ਇਹਨਾਂ ਗੇਟ ਜਿਹੜਾ ਉਹ ਗਲੀ ਦੇ ਵਿੱਚ ਪਿੱਟ ਦੀ ਗਲੀ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਆਹ ਦੀ ਮਤਲਬ ਇਹਨਾਂ ਇਹੋ ਹੀ ਗੱਲ ਹੈ ਕਿ ਜਿਹੜਾ ਗੇਟ ਹੈ ਉਹ ਮੇਨ ਰੋਡ ਤੇ ਬਣਨਾ ਚਾਹੀਦਾ ਸਾਨੂੰ ਵੀਡੀਓ ਸਾਹਿਬ ਨੇ ਉੱਥੇ ਬੁਲਾਇਆ ਸੀਗਾ ਕਿ ਮੈਂ ਉੱਥੇ ਪਹੁੰਚ ਰਿਹਾ ਤੇ ਤੁਸੀਂ ਵੀ ਉੱਥੇ ਆਓ ਮਤਲਬ ਹੈ ਤੇ ਜਦੋਂ ਤੱਕ ਅਸੀਂ ਗਏ ਹਾਂ ਉਦੋਂ ਤੱਕ ਵੀਡੀਓ ਸਾਹਿਬ ਜਿਹੜੇ ਹੀ ਉਥੋਂ ਵਾਪਸ ਆ ਗਏ ਨੇ ਤੇ ਬੱਚਿਆਂ ਨਾਲ ਉਹਨਾਂ ਨੂੰ ਪੁੱਛਿਆ ਕਿਹਾ ਕਿ ਤੁਸੀਂ ਮਤਲਬ ਹੈ ਸਰ ਵਾਪਸ ਚਲੋ ਉਹਨਾਂ ਕਹਿੰਗੇ ਅਸੀਂ ਵਾਪਸ ਨਹੀਂ ਜਾਣਾ ਉੱਥੇ ਤੇ ਪੱਗਾ ਲੱਤਨ ਤੱਕ ਹੋ ਡਿਆ ਜੋ ਤੱਕ ਸਾਡੇ ਬੱਚੇ ਪਹੁੰਚੇ ਤੇ ਬੱਚਿਆਂ ਨੇ ਜਾਂਦੇ ਉਹਨਾਂ ਨੇ ਧੱਕਾਸ਼ਾਹੀ ਕਰਨੀ ਸ਼ੁਰੂ ਕਰ ਦਿੱਤੀ ਤੁਸੀਂ ਕੌਣ ਹੋ ਦਿਓ ਮਤਲਬ ਰੁਕਣ ਵਾਲੇ ਪਈ ਅਸੀਂ ਗੇਟ ਬਣਾਣਾ ਬਣਾ ਰਹੇ ਅਸੀਂ ਡੀਸੀ ਸਾਹਿਬ ਤੋਂ ਮਨਜ਼ੂਰੀ ਲਈ ਹੈ ਅਸੀਂ ਗੇਟ ਬਣਨਾ ਹੀ ਬਣਨਾ ਹੈ ਤੇ ਜੇਕਰ ਮਤਲਬ ਹੈ ਕਿ ਇਹ ਗੇਟ ਹੈ ਜੇ ਉਹ ਨਹੀਂ ਮੇਰੇ ਕਹਿੰਦੇ ਨਹੀਂ ਉਹ ਕਰ ਸਕਦੇ ਸਰਕਾਰ ਨਹੀਂ ਕਰਦੀ ਤਾਂ ਮੈਂ ਜਿਹੜਾ ਵੀਰ ਚੱਕਰ ਹੈ ਉਹ ਸਰਕਾਰ ਨੂੰ ਵਾਪਸ ਕਰਨਾ ਚਾਹੁੰਦੀ ਹੈ ਕਿਉਂ ਵਾਪਸ ਕਰ ਕਿਉਂ ਜਦੋਂ ਮੇਰੀ ਉਹਨਾਂ ਨੇ ਕੋਈ ਗੱਲ ਨਹੀਂ ਮੰਨੀ ਹੈਗੀ ਜੋ ਮੈਂ ਕਹਿੰਦੀ ਨਹੀਂ ਉਹਨਾਂ ਨੇ ਕੀਤਾ ਤੇ ਫਿਰ ਮੇਰਾ ਉਹ ਕੋਈ ਮਤਲਬ ਨਹੀਂ ਬੰਦਾ ਕਿ ਉਹਨਾਂ ਨੂੰ ਵੀਰ ਚੱਕਰਦਾ। ਧੰਨਵਾਦ ਜੀ ਸ਼ੀਦਾਂ ਦਾ ਅਪਮਾਨ ਕੀਤਾ ਜਾ ਰਿਹਾ ਹੈ। ਹਾਂ ਸ਼ੀਦਾਂ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ ਹੈ। ਸਰਪੰਚ ਸਰਪੰਚ ਹੀ ਕਰਦਾ ਪਿਆ ਜੋ ਵੀਡੀਓ ਤੇ ਸਰਪੰਚ ਦੋਨੋਂ ਇਹ ਕਰਦੇ ਪਏ। ਜਲਦੀ ਡੀਸੀ ਨੂੰ ਤੁਹਾਨੂੰ ਕਹਿਤਾ ਕਿ ਉੱਥੇ ਬਣੇਗਾ। ਹਾਂ ਜੀ ਜੀ ਇਸੇ ਸਬੰਧ ਨੇ ਕਿਹਾ ਕਿ ਉੱਥੇ ਬਣੇਗਾ। ਦੇਖੋ ਅੱਜ ہماری ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਔਰ ਹਮਾਰੇ ਸਾਬਕਾ ਸੈਨਿਕ ਸਰਪ ਸਮਿਤੀ ਔਰ ਸ਼ਹੀਦ ਪਰਿਵਾਰ ਜੋ ਹੈ ਮਾਨਯੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਸੇ ਹਮ ਮਿਲੇ ਹੈ। ਮਸ हमारे जिले के कारगिल के योद्धा वीर चक्र विजेता सुविधा निर्मल सिंह की याद में एक यादगार गेट बनाने के लिए सरकार ने दस लाख रुपए की ग्रांट जारी की थी कुछ महीने पहले शहीद परिवार मेरे भाई जो साहब का सैनिक संघर्ष समिति के लोगों को लेकर डी साहब से मिले थे और परिवार की ये इच्छा थी कि इच्छा है कि जो पुराना शाला से डिनर को रोड जाता है चेतालीस फुट रोड है वहाँ पे एक शहीद का गेट बने क्योंकि हमारे जिले के पहले वीर चक्र हैं ये और ये शहीदों की याद में जो बनने वाले स्मारक हैं ये गलियों में नहीं बनते आने वाली नस्लें उनसे प्रेरणा लेती हैं मोटिवेशन लेती हैं इसलिए वो परिवार चाहता है कि उस जगह पे उस सड़क पे गेट बने ताकि जो लोग हैं उससे निकलने वाले लोग जो हैं वो मान करें कि यार इस इलाके ने ऐसा योद्धा देश की वेदी पर कुर्बान किया है की और पंचायत है जो हमारा किसी से विरोध नहीं है पंचायत जो चाहती है कि जो फिरनी है एक छोटी सी वहां पर वो अपने वो गेट बनाना चाहती है एक जिद लेके बैठी हुई है कि वहां उनका संस्कार हुआ था अपने वहां बनाना चाहते हैं वो लेकिन शहीद परिवार चाहता है मेरे जितनी टीम है हमारी शहीद सैनिक परिवार सुरक्षा परिषद सारे शहीदों के परिवार साहब का संघर्ष समिति के मेरे जितने मेंबर्स हैं ये बड़े ही एक डिसिप्लिन लोग हैं ये बड़े प्यार से पंचायत को बोला यार जो परिवार चाहता है ऐसा आप कीजिए वो जिद करके बैठे इससे इस परिवार की सेंटीमेंट हर्ट हुए हैं और आज बड़े अच्छे बढ़िया तरीके से माननीय डी साहब ने हम सबकी बात ध्यान से सुनी है और उन्होंने कंसर्निंग अथॉरिटी एसडीएम साहब वीडियो को सबको बोल दिया है कि काम को रोक दिया जाए बंद कर दिया जाए और जो बिजली बोर्ड के बंदे वहाँ कह रहे हैं है, ऐसा कोई नहीं है नॉर्मल निकलती है लेकिन हमने वो गेट बनवाए है, है। देखे, देखे, वो, वो बंद आ, ने उनको ऑर्डर दे दिया का नहीं करते तब तक काम जो रोक दिया जाएगा तो हम जितनी मेरी टीम आई है शहीद परिवार हमारे साहब का सैनिक समिति की जितनी टीम देखिए हमारे जिस साथ आए हैं हम सब जिलाधीश ਕਾ ਮਾਨ ਕਰਤੇ ਹਨ ਔਰ ਉਨ੍ਹਾਂ ਦਾ ਆਭਾਰ ਬਧ ਕਰਤੇ ਕਿ ਉਨ੍ਹਾਂ ਨੇ ਬੜੇ ਤਰੀਕੇ ਸੇ ਮਾਰੀ ਬਾਤ ਸੁਣੀ ਔਰ ਪੂਰਾ ਮਾਨ ਸਮਾਨ ਮਾਰੀ ਇਸ ਟੀਮ ਕੋ ਦਿਆ ਮਨਾਵਵਾ ਦੀ ਦਾਵਾ ਜੀ ਉਹ ਪੰਚਾਇਤ ਜਿਹੜੀ ਉਹਨੇ ਕੰਮ ਸ਼ੁਰੂ ਕੀਤਾ ਸੀਗਾ ਤੇ ਸ਼ਹੀਦ ਦਾ ਪਰਿਵਾਰ ਜਿਹੜਾ ਵਾ ਉਹਦੇ ਬੱਚੇ ਤੇ ਬਾਹਰ ਨੇ ਉਹਦੀ ਮਿਸਰੀ ਨੇ ਕੋਈ ਸਾਇਦ ਸ਼ਿਕਾਇਤ ਕੀਤੀ ਹੈ ਡੀਸੀ ਸਾਹਿਬ ਨੂੰ ਤੇ ਉਹ ਡੀਸੀ ਸਾਹਿਬ ਨੇ ਐਸਲਮ ਸਾਹਿਬ ਨੂੰ ਮਾਰਕ ਕਰ ਦਿੱਤੀ ਹੈ ਤੇ ਐਸਡੀਐਮ ਸਾਹਿਬ ਨੇ ਇੱਕ ਕਮੇਟੀ ਬਣਾਈ ਹੈ ਹੁਣ ਉਹਨੇ ਦੋ ਤਿੰਨ ਦਿਨ ਦੇ ਵਿੱਚ ਰਿਪੋਰਟ ਦੇਣੀ ਹੈ ਤੇ ਫਿਰ ਉਹਦਾ ਜਿਹੜਾ ਮਸਲਾ ਉਹ ਫਿਰ ਹੱਲ ਹੋ ਜਾਣਾ ਹੈ ਕਿਹੜਾ ਪੰਚਾਇਤ ਕਿੱਥੇ ਬਣਾ ਰਹੀ ਆ ਵੇ ਗੇਟ ਤੇ ਆਪਣਾ ਇਹ ਕਿੱਥੇ ਕਿਹਦੇ ਪਰਿਵਾਰ ਲਈ ਕੀ ਕਿਹਦੇ ਹੈਗੇ ਪਰਿਵਾਰ ਵਾਲੇ ਜਿਹੜੇ ਆ ਜਿਹੜਾ ਸੀ ਉੱਥੇ ਉਹ 메인 ਪਿੰਡ ਦੀ ਫਿਰਨੀ ਆ ਪਿੰਡ ਦੇ ਅੰਦਰ ਨੂੰ ਫਿਰਨੀ ਜਾਂਦੀ ਆ ਉੱਥੇ ਬਣਾ ਰਹੀ ਆ ਤੇ ਜਿਹੜਾ ਸੀਦ ਪਰਿਵਾਰ ਆ ਇਹ ਕਹਿੰਦੇ ਆ ਵੀ ਜਿਹੜਾ ਰੋਡ ਜਾਂਦਾ ਵਾ ਉਹਦੇ ਉੱਪਰ ਬਣਨਾ ਚਾਹੀਦਾ ਵਾ ਮਨ ਹੈ ਇੱਕ ਪਿੱਲਰ ਜਿਹੜਾ ਵਾ ਉਹ ਰੋਡ ਦੇ ਦੂਜੇ ਪਾਸੇ ਹੋਣਾ ਚਾਹੀਦਾ ਆਰ ਪਾਰ ਰੋਡ ਦੇ ਕਰਨਾ ਚਾਹੀਦਾ ਬਟ ਉਹਦੇ ਤੇ 11 ਕੇਵੀ ਦੀ ਤਾਰਾਂ ਜਾਂਦੀਆਂ ਆ ਮੈਂ ਮੌਕੇ ਵੀ ਕਰਨ ਫਿਰ ਕਮੇਟੀ ਬਣਾਈ ਜੇ ਉਹ ਕਮੇਟੀ ਫੈਸਲਾ ਕਰੂਗਾ ਫਾਈਨਲ ਹੋ ਜਾਊਗਾ ਜੀ ਫਿਲਹਾਲ ਇਹਦਾ ਕੰਮ ਚੱਲਦਾ ਪਿਆ ਕੰਮ ਬੰਦ ਕਰਤਾ ਮੈਂ ਤੇ ਕਿਉਂ ਬੰਦ ਕੀਤਾ ਕੀ ਕਰ ਸੀ ਡੀਸੀ ਸਾਹਿਬ ਦੇ ਹਦੇਸ਼ ਆਏ ਸੀ ਕਿ ਜਦ ਤੱਕ ਦੋਵੇਂ ਧਿਰਾਂ ਸਹਿਮਤ ਨਹੀਂ ਹੁੰਦੀਆਂ ਉਦ ਤੱਕ ਕੰਮ ਰੋਕ ਦੋ ਮੈਂ ਕੰਮ ਬੰਦ ਕਰਵਾ ਦਿੱਤਾ ਕਿੰਨੀ ਗ੍ਰਾਂਟ ਆਈ ਸੀ ਤੇ ਕਿੰਨੇ ਇਲਾਕਾ ਬਣਨਾ ਸੀ 10 ਲੱਖ ਰੁਪਈਆ ਗ੍ਰਾਂਟ ਆਈ ਹੈ ਜੀ ਹਾਂਜੀ ਉਹਦਾ ਐਸਟੀਮੇਟ ਪਾਸ ਹੋਇਆ ਵਾ 10 ਲੱਖ ਦਾ ਤੇ ਉਹਦੀ ਗ੍ਰਾਂਟ ਆਈ ਹੈ ਉਹ 10 ਲੱਖ ਨਹੀਂ ਬਣਨਾ